ਇੱਕ ਵਾਰ ਇੱਕ ਚਿੜਾ ਤੇ ਚਿੜੀ ਇੱਕ ਟਾਹਣੀ ਉੱਤੇ ਬੈਠੇ ਸੀ। ਦੂਰ ਤੋਂ ਇੱਕ ਆਦਮੀ ਆਉਂਦਾ ਨਜ਼ਰ ਆਇਆ। ਚਿੜੀ ਨੇ ਚਿੜੇ ਨੂੰ ਕਿਹਾ, "ਆਪਾਂ ਉੱਡ ਜਾਂਦੇ ਹਾਂ, ਇਹ ਆਪਾਂ ਨੂੰ ਮਾਰ ਦੇਊਗਾ।" ਚਿੜਾ ਕਹਿਣ ਲੱਗਾ, "ਭਲੀਏ ਲੋਕੇ, ਦੇਖ ਜ਼ਰਾ, ਉਸ ਦੇ ਪੱਗ, ਪਹਿਰਾਵੇ ਅਤੇ ਰੂਪ 'ਚੋਂ ਸ਼ਰਾਫ਼ਤ ਨਜ਼ਰ ਆਉਂਦੀ ਐ, ਉਹ ਸਾਨੂੰ ਕਿਉਂ ਮਾਰੂਗਾ?" ਜਦੋਂ ਉਹ ਨੇੜੇ ਆਇਆ, ਉਸ ਨੇ ਇੱਕ ਤੀਰ ਕਮਾਨ 'ਚੋਂ ਕੱਢਿਆ ਤੇ ਚਿੜੇ ਨੂੰ ਮਾਰ ਦਿੱਤਾ। ਚਿੜਾ ਮਰ ਗਿਆ। ਚਿੜੀ ਫ਼ਰਿਆਦ ਲੈ ਕੇ ਵਕਤ ਦੇ ਬਾਦਸ਼ਾਹ ਕੋਲ ਗਈ। ਸ਼ਿਕਾਰੀ ਨੂੰ ਬੁਲਾਇਆ ਗਿਆ। ਸ਼ਿਕਾਰੀ ਨੇ ਆਪਣਾ ਜ਼ੁਲਮ ਕਬੂਲ ਕਰ ਲਿਆ। ਬਾਦਸ਼ਾਹ ਨੇ ਚਿੜੀ ਨੂੰ ਸਜ਼ਾ ਦੇਣ ਦੀ ਸ਼ਕਤੀ ਦੇ ਦਿੱਤੀ ਕਿ ਉਹ ਸ਼ਿਕਾਰੀ ਨੂੰ ਜੋ ਚਾਹੇ ਸਜ਼ਾ ਦੇਵੇ। ਚਿੜੀ ਨੇ ਕਿਹਾ, "ਇਸ ਨੂੰ ਆਖਿਆ ਜਾਵੇ, ਜੇ ਇਹ ਸ਼ਿਕਾਰੀ ਹੈ ਤਾਂ ਸ਼ਿਕਾਰੀਆਂ ਵਾਲੇ ਕੱਪੜੇ ਪਾਵੇ, ਸ਼ਰਾਫ਼ਤ ਦਾ ਚੋਲਾ ਲਾਹ ਦੇਵੇ।"